ਸਿੰਦੇ ਦੇ ਬਾਪੂ, ਆ ਮੇਰੇ ਮੋਢੇ ਦੇ ਉੱਤੇ ਗੰਡਾਸਾ ਮਾਰਿਆ ਸਿੰਦੇ ਨੇ।
ਸਿੰਦੇ ਦੀ ਮਾਂ, ਮੇਰਾ ਤਾਂ ਹੱਡ ਹੱਡ ਤੋੜ ਗਿਆ।
ਹਾਏ!
ਓ ਕੀ ਕਰੀ ਜਾਂਦੇ ਤੁਸੀਂ?
ਉਹ ਸਰਪੰਚ ਸਾਹਿਬ, ਬਚਾ ਲਓ, ਮੁੰਡਾ ਕੁੱਟ ਗਿਆ।
ਕਿਉਂ ਰੌਲਾ ਪਾ ਗਿਆ ਘਰੇ? ਚਾਚਾ ਜੀ, ਬਹੁਤ ਹੀ ਬੁਰਾ ਹਾਲ ਕਰਤਾ ਕੁੱਟ ਕੁੱਟ।
ਸਰਪੰਚਾ, ਤੂੰ ਨਾ ਵਿੱਚ ਆਏ ਮੇਰੇ ਘਰ ਦਾ ਰੌਲਾ। ਕਦੇ ਮੈਨੂੰ ਡੰਗਰ ਕਹਿੰਦੇ ਧੋਣ ਵਾਸਤੇ, ਕਦੇ ਆਹ ਕਹਿੰਦੀ ਆ ਮੈਨੂੰ ਪਾਣੀ ਭਰ ਦੇ। ਨਾ ਤੇਰੇ ਬਾਲ ਤੇਰੇ ਬਾਲ ਚਿੱਟੇ ਹੋ ਗਏ ਹੈ।
ਓਏ ਓਏ ਨਾ ਪੁੱਤ, ਨਾ ਨਾ, ਐ ਨਹੀਂ ਕਰਦੇ ਹੁੰਦੇ। ਓਏ, ਐ ਨਹੀਂ ਕਰਦੇ।
ਮੈਂ ਗਾਟਾ ਵੜ ਦੂੰ ਤੇਰਾ ਗਾਟਾ।
ਓਏ, ਐ ਨਹੀਂ ਕਰਦੇ, ਐ ਨਹੀਂ।
ਸਰਪੰਚ ਸਾਹਿਬ ਜੀ, ਇਹਨੂੰ ਪੁੱਛ ਲਓ ਵੀ ਇਹ ਮੰਗਦਾ ਕੀ ਹੈਗਾ।
ਓਏ ਦੱਸੋ ਕੀ ਮੰਗਦਾ ਤੂੰ? ਕਿਉਂ ਤੂੰ ਕੀਤਾ ਇਹ?
ਮੈਂ ਵੰਡ ਮੰਗਦਾ, ਮੈਥੋਂ ਇਹਨਾਂ ਦੀ ਗੁਲਾਮੀ ਨਹੀਂ ਹੁੰਦੀ। ਤੇ ਉਹ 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 ਮੈਨੂੰ ਗੁਲਾਮ ਅਲੀ ਵਾਲੀ ਕਹਿੰਦਾ ਮੋੜਾਂ ਤੇ। ਨਾ ਤੁਹਾਡੇ ਘਰੇ ਕੰਮ ਕਰਦਾ, ਮੈਂ ਆਪਦੇ ਘਰੇ ਕੰਮ ਕਰਦਾ। ਮੈਨੂੰ ਵੱਖ ਕਰ ਦੋ, ਮੈਂ ਇਹਨਾਂ ਨਾਲ ਨਹੀਂ ਰਹਿਣਾ। ਸਰਪੰਚ, ਮੈਂ ਤੇਰੀ ਇੱਜ਼ਤ ਕਰਦਾ, ਮੈਨੂੰ ਵੱਖ ਕਰ ਦੇ।
ਉਹ ਕਰਾ ਲਾ ਤੂੰ ਆਪਦੀ ਵੰਡ, ਤੂੰ ਲੈ ਜਾ ਸਾਰਾ ਹਿੱਸਾ, ਸਾਨੂੰ ਨਹੀਂ ਚਾਹੀਦਾ ਕੁਛ। ਜਿਹੜੇ ਤੇਰੇ ਵੀਹ ਖਣ ਬਣਦੇ ਨੇ।